ਹਾਂਜੀ, ਸਤਿ ਸ਼੍ਰੀ ਅਕਾਲ ਗਾਇਜ਼, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅਸੀਂ ਠੀਕ ਠਾਕ ਆ, ਤੁਸੀਂ ਸਭ ਠੀਕ ਠਾਕ ਹੋਗੇ। ਹਾਂਜੀ, ਤੇ ਅੱਜ ਆਪਾਂ ਬਣਾਉਣ ਲੱਗੇ ਆ ਸੇਵ ਭਾਜੀ। ਉਹਦੇ ਲਈ ਆਪਾਂ ਨੂੰ ਚਾਹੀਦਾ ਇੱਕ ਟਮਾਟਰ, ਹਰੀ ਮਿਰਚ, ਪਿਆਜ਼ ਆਪਦੀ ਲੋੜ ਅਨੁਸਾਰ, ਜਿੰਨੀ ਤੁਸੀਂ ਤਿਆਰ ਕਰਨੀ ਸੇਵ ਭਾਜੀ ਉਸ ਹਿਸਾਬ ਨਾਲ, ਤੇ ਇੱਕ ਕੌਲੀ ਆਲੂ ਭੁਜੀਏ ਦੀ। ਹਾਂਜੀ, ਆਲੂ ਭੁਜੀਆ ਆਪਾਂ ਲੈ ਲਿਆ ਹੈ, ਪਿਆਜ਼ ਲੈ ਲਿਆ। ਇਹਨਾਂ ਨੂੰ ਆਪਾਂ ਹੁਣ ਪਿਆਜ਼ ਛਿੱਲ ਕੇ ਬਰੀਕ ਬਰੀਕ ਚੀਰ ਲਾਂਗੇ, ਟਮਾਟਰ ਵੀ ਬਰੀਕ ਬਰੀਕ ਤੇ ਹਰੀ ਮਿਰਚ ਵੀ ਬਰੀਕ ਬਰੀਕ ਚੀਰ ਕੇ, ਤੇ ਬਾਅਦ 'ਚ ਤੁਹਾਨੂੰ ਦੱਸਦੇ ਹਾਂ। ਹਾਂਜੀ, ਸਾਡੇ ਬਲੌਗ ਦੇ ਨਾਲ ਜੁੜੇ ਰਹੋ ਐਂਡ ਤੀਕਰ। ਹਾਂਜੀ ਗਾਇਜ਼, ਮਸਾਲਾ ਮੈਂ ਸਾਰਾ ਚੀਰ ਲਿਆ ਹੈ, ਤੁਸੀਂ ਦੇਖ ਸਕਦੇ ਹੋ ਬਰੀਕ ਬਰੀਕ। ਹਾਂਜੀ, ਫਰਾਈ ਪੈਨ ਆਪਾਂ ਗਰਮ ਰੱਖਤਾ ਹੈ। ਸਭ ਤੋਂ ਪਹਿਲਾਂ ਹੁਣ ਫਰਾਈ ਪੈਨ ਦੇ ਵਿੱਚ ਤੇਲ ਪਾਵਾਂਗੇ। ਹਾਂਜੀ ਗਾਇਜ਼, ਸਭ ਤੋਂ ਪਹਿਲਾਂ ਤੇਲ ਪਾਵਾਂਗੇ। ਤੇਲ ਆਪਾਂ ਨੂੰ ਥੋੜਾ ਹੀ ਚਾਹੀਦਾ ਅੱਜ, ਕਿਉਂਕਿ ਆਪਾਂ ਸੇਵ ਭਾਜੀ ਤਿਆਰ ਕਰਨੀ ਹੈ। ਸੇਵ ਭਾਜੀ ਤੁਹਾਨੂੰ ਪਤਾ ਹੀ ਹੈ ਦੁੱਧ ਦੇ ਨਾਲ ਤਿਆਰ ਹੁੰਦੀ ਹੈ। ਇਹਦੇ ਵਿੱਚ ਆਪਾਂ ਮੱਖਣ ਵਗੈਰਾ ਵੀ ਪਾਵਾਂਗੇ। ਹਾਂਜੀ, ਤੇ ਤੁਸੀਂ ਸਾਡੇ ਬਲੌਗ ਦੇ ਨਾਲ ਐਂਡ ਤੱਕ ਜੁੜੇ ਰਹਿਣਾ। ਹਾਂਜੀ, ਮੈਨੂੰ ਲੱਗਦਾ ਕੜਛੀ ਥੋੜਾ ਪਾਣੀ ਲੱਗਾ ਹੋਇਆ ਸੀ, ਤਦ ਕਰਕੇ ਛਿੱਟੇ ਜਿਹੜੇ। ਹਾਂਜੀ ਗਾਇਜ਼, ਤੇਲ ਆਪਣਾ ਦੇਖੋ ਬਿਲਕੁਲ ਗਰਮ ਹੋ ਗਿਆ ਹੈ, ਵਾਈਟ ਹੋ ਗਿਆ ਹੈ। ਸਭ ਤੋਂ ਪਹਿਲਾਂ ਪਾਵਾਂਗੇ ਜੀਰਾ। ਸੇਵ ਭਾਜੀ ਤਿਆਰ ਕਰਨੀ ਹੈ, ਜੀਰਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਪਾਵਾਂਗੇ ਜੀਰਾ। ਹਾਂਜੀ ਗਾਇਜ਼, ਜੀਰਾ ਆਪਣਾ ਭੁੱਜ ਗਿਆ ਹੈ ਤੇ ਪਾਵਾਂਗੇ ਪਿਆਜ਼। ਗੈਸ ਆਪਾਂ ਘੱਟ ਕੀਤਾ ਸੀ, ਹੁਣ ਆਪਾਂ ਗੈਸ ਫੁੱਲ ਕਰ ਲੈਨੇ ਆ। ਪਿਆਜ਼ ਪਾਤੇ ਆ। ਹਾਂਜੀ ਗਾਇਜ਼, ਹੁਣ ਪਾਵਾਂਗੇ ਹਰੀ ਮਿਰਚ। ਗੈਸ ਫੁੱਲ ਕਰ ਲੈਣਾ ਤੁਸੀਂ ਵੀ, ਤੇ ਨਾਲ ਹੀ ਪਾ ਦਾਂਗੇ ਟਮਾਟਰ। ਹਾਂਜੀ, ਹੁਣ ਇਹਨਾਂ ਨੂੰ ਥੋੜਾ ਜਿਹਾ ਹਲਕਾ ਜਿਹਾ ਬਰਾਊਨ ਕਰ ਲਾਂਗੇ ਪਿਆਜ਼ ਨੂੰ, ਮਸਾਲੇ ਸਾਰੇ ਨੂੰ ਹਲਕਾ ਜਿਹਾ ਬਰਾਊਨ ਕਰਕੇ ਬਾਅਦ ਵਿੱਚ ਪਾਵਾਂਗੇ ਨਮਕ ਮਿਰਚ। ਪਿਆਜ਼ ਆਪਣੇ ਹਲਕੇ ਬਰਾਊਨ ਹੋ ਗਏ ਆ, ਹੁਣ ਇਹਦੇ ਵਿੱਚ ਪਾਵਾਂਗੇ ਨਮਕ ਮਿਰਚ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਨਮਕ ਸਵਾਦ ਅਨੁਸਾਰ, ਜਿੰਨੀ ਕਿ ਆਪਾਂ ਸੇਵ ਭਾਜੀ ਤਿਆਰ ਕਰਨੀ ਹੈ। ਹਾਂਜੀ, ਆਪਾਂ ਹਾਫ ਚਮਚ ਪਾ ਰਹੇ ਹਾਂ, ਅੱਗੇ ਆਪਾਂ ਫੁੱਲ ਚਮਚ ਪਾਉਂਦੇ ਆ, ਅੱਜ ਹਾਫ ਪਾਵਾਂਗੇ। ਹਾਂਜੀ, ਥੋੜੀ ਜਿਹੀ ਲਾਲ ਮਿਰਚ, ਹਰੀ ਮਿਰਚ ਆਪਾਂ ਥੋੜੀ ਪਾਈ ਆ, ਥੋੜਾ ਜਿਹਾ ਗਰਮ ਮਸਾਲਾ, ਹਾਂਜੀ, ਤੇ ਹਾਫ ਚਮਚੀ ਆਪਾਂ ਪਾਵਾਂਗੇ ਹਲਦੀ ਦਾ, ਕਿਉਂਕਿ ਇਹ ਘਰ ਦੀ ਪੀਸੀ ਹੋਈ ਹੈ ਤੇ ਬਹੁਤ ਜ਼ਿਆਦਾ ਡਾਰਕ ਹੈ। ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਹਾਂਜੀ, ਹੁਣ ਇਹਨਾਂ ਸਾਰਿਆਂ ਨੂੰ ਮਿਕਸ ਕਰਾਂਗੇ। ਹਾਂਜੀ ਗਾਇਜ਼, ਹੁਣ ਆਪਾਂ ਮਸਾਲੇ ਦੇ ਵਿੱਚ ਥੋੜਾ ਜਿਹਾ ਮੱਖਣ ਪਾ ਰਹੇ ਹਾਂ, 1 ਚਮਚ ਦੇ ਹਿਸਾਬ ਨਾਲ, 2 ਚਮਚ ਵੀ ਹੋ ਸਕਦੇ ਆ ਇਹ। ਹਾਂਜੀ, ਤੇ ਤੁਸੀਂ ਆਪਦੇ ਹਿਸਾਬ ਨਾਲ ਮਲਾਈ ਵੀ ਪਾ ਸਕਦੇ ਹੋ, ਜੇ ਤੁਹਾਡੇ ਕੋਲੇ ਮੱਖਣ ਆ ਤੁਸੀਂ ਮੱਖਣ ਪਾ ਸਕਦੇ ਹੋ। ਹਾਂਜੀ, ਇਹਨੂੰ ਆਪਾਂ ਹਲਕਾ ਜਿਹਾ ਪਿਘਲਾ ਲੈਣਾ ਹੈ। ਹਾਂਜੀ ਗਾਇਜ਼, ਮੱਖਣ ਆਪਣਾ ਬਿਲਕੁਲ ਪਿਘਲ ਗਿਆ ਵਿੱਚ, ਮਸਾਲਾ ਵੀ ਜਿਹੜਾ ਆਪਣਾ ਐ ਭੁੱਜ ਗਿਆ ਰੀਝ ਨਾਲ, ਤੇਲ ਵੀ ਛੱਡਤਾ ਮਸਾਲੇ ਨੇ। ਹੁਣ ਆਪਾਂ ਜਿਹੜੀ ਇੱਕ ਕੌਲੀ ਰੱਖੀ ਆਲੂ ਭੁਜੀਏ ਦੀ, ਤੁਸੀਂ ਦੇਖ ਸਕਦੇ ਹੋ, ਆਪਾਂ ਇਹਦੇ ਵਿੱਚ ਪਾਵਾਂਗੇ ਆਲੂ ਭੁਜੀਆ। ਹਾਂਜੀ, ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਨਾਲ ਇਹ ਬਣ ਜਾਂਦੀ ਹੈ ਸੇਊ ਭਾਜੀ। ਤੇ ਹੁਣ ਐਂਡ ਤੇ ਜੋ ਆਪਾਂ ਇਹਦੇ ਵਿੱਚ ਪਾਉਣਾ ਹੈ, ਉਹ ਤੁਸੀਂ ਦੇਖ ਕੇ ਹੈਰਾਨ ਹੋ ਜਾਣਾ ਹੈ। ਹਾਂਜੀ ਗਾਇਜ਼, ਸੇਊ ਭਾਜੀ ਆਪਣੀ ਮਿਕਸ ਹੋ ਗਈ ਹੈ ਵਿੱਚ। ਆਪਾਂ ਜਿਹੜੇ ਆਲੂ ਭੁਜੀਆ ਪਾਇਆ ਸੀ ਉਹ ਮਿਕਸ ਹੋ ਗਿਆ। ਤੇ ਹੁਣ ਆਪਣੇ ਕੋਲ ਇੱਕ ਕੌਲੀ ਆਲੂ ਭੁਜੀਆ ਦੀ ਸੀ ਤੇ ਆਪਾਂ 1.5 ਜਿਹੜਾ ਕੱਪ ਹੈ ਉਹ ਦੁੱਧ ਦਾ ਪਾਵਾਂਗੇ। ਹਾਂਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਸਮੈਲ ਆ ਰਹੀ ਹੈ। ਹਾਂਜੀ ਗਾਇਜ਼, ਅੱਧਾ ਕੱਪ ਆਪਾਂ ਦੁੱਧ ਦਾ ਹੋਰ ਪਾ ਲਾਂਗੇ। ਹਾਂਜੀ, ਤੇ ਹੁਣ ਇਹਨੂੰ ਇੱਕ ਉਬਾਲਾ ਦਵਾ ਲਾਂਗੇ ਆਪਾਂ। ਤੇ ਜੇ ਤੁਹਾਡੇ ਕੋਲੇ ਹਰਿਆ ਧਨੀਆ ਹੈ, ਤੁਸੀਂ ਹਰਾ ਧਨੀਆ ਵਗੈਰਾ ਪਾ ਕੇ ਇਹਦੀ ਸਜਾਵਟ ਕਰ ਸਕਦੇ ਹੋ। ਬਸ ਇੱਕ ਉਬਾਲਾ ਆਉਣ ਤੋਂ ਬਾਅਦ ਆਪਣੀ ਸੇਵ ਭਾਜੀ ਜਿਹੜੀ ਉਹ ਤਿਆਰ ਹੈ। ਹਾਂਜੀ, ਤੁਹਾਨੂੰ ਵੀ ਦਿਖਾਉਂਦੇ ਹਾਂ। ਹਾਂਜੀ ਗਾਇਜ਼, ਤੇ ਆਪਾਂ ਸੇਵ ਭਾਜੀ ਨੂੰ ਇਦਾਂ ਹਿਲਾਉਂਦੇ ਰਹਿਣਾ ਹੈ ਤਾਂ ਕਿ ਇਹ ਥੱਲੇ ਨਾ ਲੱਗ ਜੇ। ਇਹਨੂੰ ਆਪਾਂ ਦੋ ਤਿੰਨ ਉਬਾਲੇ ਦਵਾਉਣ ਤੋਂ ਬਾਅਦ ਤੇ ਆਪਾਂ ਗੈਸ ਬੰਦ ਕਰ ਦਾਂਗੇ। ਤੇ ਆਪਣੀ ਸੇਵ ਭਾਜੀ ਦੇਖੋ ਰਸਮਿਸੀ ਜੀ ਕਿੱਡੀ ਸੋਹਣੀ ਤਿਆਰ ਹੋ ਗਈ ਹੈ। ਜਿਹੜਾ ਭੁਜੀਆ ਵਗੈਰਾ ਪਾਇਆ ਸੀ ਉਹ ਸਾਰਾ ਫੁੱਲ ਗਿਆ ਹੈ। ਹਾਂਜੀ, ਇੱਦਾਂ। ਹਾਂਜੀ ਗਾਇਜ਼, ਗੈਸ ਆਪਾਂ ਬੰਦ ਕਰਤਾ ਹੈ। ਤੁਸੀਂ ਦੇਖ ਸਕਦੇ ਹੋ ਸੇਵ ਭਾਜੀ ਆਪਣੀ ਬਿਲਕੁਲ ਰੈਡੀ ਹੋ ਗਈ ਹੈ, ਰਸਮਿਸੀ ਬਣ ਗਈ ਹੈ। ਤੇ ਹਾਂਜੀ, ਹੁਣ ਆਪਾਂ ਕੌਲੀ 'ਚ ਪਾ ਕੇ ਤੁਹਾਨੂੰ ਚੈੱਕ ਕਰਕੇ ਦੱਸਦੇ ਹਾਂ। ਹਾਂਜੀ ਗਾਇਜ਼, ਗਰਮ ਬਹੁਤ ਜ਼ਿਆਦਾ ਹੈ ਤੇ ਆਪਾਂ ਠੰਡਾ ਹੋਣ ਦੀ ਵੇਟ ਕਰ ਰਹੇ ਹਾਂ। ਤੇ ਸਾਰੇ ਜਾਣੇ ਬਲੌਗ ਸਾਡਾ ਐਂਡ ਤੀਕਰ ਵੇਖਿਆ ਕਰੋ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹਾਂਜੀ, ਤੇ ਹੁਣ ਆਪਾਂ ਤੁਹਾਨੂੰ ਖਾ ਕੇ ਦੱਸਦੇ ਹਾਂ, ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਨਾ ਇਸ ਤਰ੍ਹਾਂ। ਇਹ ਤੇ ਨਾਨ ਚਪਾਤੀ ਨਾਲ ਬਹੁਤ ਵਧੀਆ ਲੱਗਦੀ ਹੈ। ਹਾਂਜੀ, ਤੇ ਤੰਦੂਰ ਦੀਆਂ ਰੋਟੀਆਂ ਨਾਲ ਖਾ ਕੇ ਦੇਖਿਓ ਕਿੱਡੀ ਟੇਸਟੀ ਲੱਗਦੀ ਹੈ। ਹਾਂਜੀ, ਬਹੁਤ ਟੇਸਟੀ ਬਣੀ ਆ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। Okay, bye, Tata.